ਇਹ ਹੈਗਾ ਮਸਲਾ 20 ਮਾਰਚ 2023 ਨੂੰ ਇੱਕ ਬੀਬੀ ਜਸਮੀਲ ਕੌਰ ਜੋ ਕਿ ਭਗਵੰਤ ਮਾਨ ਦੀ ਸਾਕੀ ਕੁਆ ਹੈ ਜਿਸ ਦਾ ਪਿੰਡ ਸ਼ੇਰੋਂ ਸੰਗਰੂਰ ਜ਼ਿਲ੍ਹੇ ਵਿੱਚ ਰਹਿਣ ਵਾਲੀ ਸੀਗੀ ਅ ਕੋਈ 3.4 ਏਕੜ ਜ਼ਮੀਨ ਉਹਨਾਂ ਨੇ 20 ਮਾਰਚ 2023 ਨੂੰ ਆਪਣੀ ਅ ਭਾਬੀ ਨੂੰ ਯਾਨੀ ਕਿ ਭਗਵਾਨ ਸਿੰਘ ਮਾਨ ਦੇ ਮਾਤਾ ਜੀ ਹਰਪਾਲ ਕੌਰ ਜੀ ਦੇ ਨਾਮ ਦੇ ਉੱਤੇ ਹਿਬਾ ਕਰ ਦਿੱਤੀ ਹਿਬਾ ਮਤਲਬ ਹੁੰਦਾ ਕਿ ਗਿਫਟ ਲੀਡ ਬਣਾ ਕੇ ਉਹਨਾਂ ਨੂੰ ਤੋਹਫੇ ਦੀ ਸ਼ਕਲ ਵਿੱਚ ਦੇ ਦਿੱਤੀ ਔਰ ਉਸ ਦਾ ਕਲੈਕਟਰ ਰੇਟ ਜਿਹੜਾ ਰੱਖਿਆ ਗਿਆ ਉਹ 67 ਲੱਖ 70000 ਰੁਪਿਆ ਇਸ 83 ਇਸ 36 ਕਨਾਲ ਤੇ 3 ਮਰਲੇ ਐਗਜ਼ੈਕਟ ਰੱਖਵਾ ਹੈ ਇਸ ਦਾ ਜਿਹੜਾ ਸਟੈਂਪ ਡਿਊਟੀ ਅਦਾ ਕੀਤੀ ਗਈ ਹੈ ਉਹ 2 ਲੱਖ 3000 ਰੁਪਏ ਇੱਥੇ ਸਵਾਲ ਇਹ ਉੱਠਦਾ ਕਿ ਇੱਕ ਚੀਫ ਮਿਨਿਸਟਰ ਹੈ ਅੱਜ ਕੀ ਉਹ बतौर ਚੀਫ ਮਿਨਿਸਟਰ ਇਸ ਤਰ੍ਹਾਂ ਦੀ ਜ਼ਮੀਨ ਕਿਸੇ ਤੋਂ ਵੀ ਜਾਂ ਆਪਣੇ ਕਰੀਬੀ ਕਿਸੇ ਰਿਸ਼ਤੇਦਾਰ ਤੋਂ ਜਿਹੜਾ ਕਿ ਬਲੱਡ ਰਿਲੇਸ਼ਨ ਨਹੀਂ ਹੈ ਉਸ ਦੇ ਮਦਰ ਉਸ ਤੋਂ ਗਿਫਟ ਲੈ ਸਕਦੇ ਨੇ ਪਹਿਲਾ ਸਭ ਤੋਂ ਵੱਡਾ ਪ੍ਰੋਪਰਟੀ ਦਾ ਸਵਾਲ ਇਹ ਆ ਕਿਉਂਕਿ ਚੀਫ ਮਿਨਿਸਟਰ ਦਾ ਰੁਤਬਾ ਦੂਜਿਆਂ ਨੂੰ ਕਿਸ ਤਰ੍ਹਾਂ ਕਦਰਾਂ ਕੀਮਤਾਂ ਦੇ ਨਾਲ ਰਾਜਨੀਤੀ ਕੀਤੀ ਜਾਣੀ ਚਾਹੀਦੀ ਇਸ ਦੇਸ਼ ਵਿੱਚ ਉਸ ਖੋਣ ਵਾਸਤੇ ਇਹ ਬਹੁਤ ਅਹਿਮ ਹਉਦਾਵਰ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਕਹਿੰਦੀ ਕਿ ਸਿਧਾਂਤ ਦੁੱਧ ਤੋਟੇ ਹੋਏ ਆ ਸਾਡੇ ਨਾਲ ਤੋਂ ਕੋਈ ਕੱਟੜ ਇਮਾਨਦਾਰੀ ਹੈ ਨਹੀਂ ਗਾ ਇਸ ਲਈ ਇਹ ਜਿਹੜੀ ਸਾਡੇ 4 ਦੇ ਕਰੀਬ 1 ਏਕੜ ਜ਼ਮੀਨ ਜਸਮੀਲ ਕੌਰ ਨੇ ਸ਼੍ਰੀਮਤੀ ਹਰਪਾਲ ਕੌਰ ਜੀ ਨੂੰ ਹਿਬਾ ਯਾਨੀ ਕਿ ਗਿਫਟ দান ਕੀਤੀ ਆ ਕੀ ਭਗਵਾਨ ਸਿੰਘ ਮਾਨ ਦੱਸਣਗੇ ਕਿ ਉਹਨਾਂ ਨੇ ਇਹ ਗਿਫਟ ਕਿਵੇਂ ਲਈ ਹੈ ਕਿਉਂ ਲਈ ਹੈ ਕਿ ਕਿਸੇ ਕੰਮ ਦੇ ਇਵਜ਼ ਵਿੱਚ ਲਈ ਹੈ ਉਈ ਉਹਨਨੂੰ ਲਾਭ ਪਹੁੰਚਾਇਆ ਗਿਆ ਫਾਈਨੈਂਸ਼ਲੀ ਕੋਈ ਨਾਰਮਲ ਕੋਰਸ ਕੀ ਹੁੰਦਾ ਵਾ ਕਿ ਆਪਾਂ ਆਪਣੀਆਂ ਲੜਕੀਆਂ ਨੂੰ ਤਾਂ ਗਿਫਟ ਦਿੰਦੇ ਸੁਣੇ ਹੋਏ ਹਨ فرض ਕਰੋ ਭਗਵੰਤ ਸਿੰਘ ਮਾਨ ਦੀ ਮਾਤਾ ਹਰਪਾਰਕੌਰ ਜੀ ਆਪਣੀ ਲੜਕੀ ਮਨਪ੍ਰੀਤ ਕੌਰ ਨੂੰ ਇੱਕ ਜ਼ਮੀਨ ਗਿਫਟ ਕਰ ਦਿੱਤਾ ਸੀ ਸਮਝ ਆਉਂਦਾ ਕਿ ਉਹਨੇ ਆਪਣੀ ਲੜਕੀ ਦੀ ਮਦਦ ਕਰਨ ਵਾਸਤੇ ਇੱਕ 3 ਕਰੋੜ 4.5 ਏਕੜ ਦੀ ਗਿਫਟ ਕੀਤੀ ਇੱਥੇ ਵਰਣਨ ਹੀ ਹੋ ਗਿਆ ਕਿ ਇਸ ਜ਼ਮੀਨ ਦੀ ਮਾਰਕੀਟ ਵੈਲਿਊ ਜਿਹੜੀ ਹੈ ਉਹ 70 ਲੱਖ ਰੁਪਏ ਜਿਹੜਾ ਕੋਰਸ ਬੈਂਕ ਮਾਈਟ ਔਨ ਦਾ ਮੇਨ ਰੋਡ ਆਫ ਮਾਨਸਾ ਐਂਡ ਬਚਿੰਦਾ ਪਿੰਡ ਟੈਪੀ ਇਹਦੀ ਕੀਮਤ 3 ਕਰੋੜ ਰੁਪਏ ਮਾਰਕੀਟ ਵੈਲਿਊ ਆ ਸੋ 3 ਕਰੋੜ ਰੁਪਏ ਦੀ ਗਿਫਟ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਨੇ ਆਪਣੀ ਹੀ ਕੀ ਕਹਿੰਦੇ ਹੁੰਦੇ ਆ ਕਿ ਨਨਾਨ ਤੋਂ ਲਈ ਅਗਰ ਪਰਜਾਈ ਨਨਾਨ ਨੂੰ ਦੇ ਦਿੰਦੀ ਸ਼ਾਇਦ ਤਾਂ ਸਮਝ ਆਉਂਦੀ ਸੀ ਕਿ ਲੇਕਿਨ ਨਨਾਨ ਤੋਂ ਭਾਬੀ ਨੂੰ ਗਿਫਟ ਆਉਣੀ ਇਹ ਕੁਆਇਟ ਅਨ ਅੰਡਰਸਟੈਂਡੇਬਲ ਸੋ ਮੇਰੇ ਸਾਹਬ ਦੇ ਨਾਲ ਇਹ ਬੇਨਾਮੀ ਟ੍ਰਾਂਜੈਕਸ਼ਨ ਲੱਗੀ ਔਰ ਇਸ ਪਰ ਬੇਨਾਮੀ ਟ੍ਰਾਂਜੈਕਸ਼ਨ ਦੀ ਜਿਹੜੀ ਪ੍ਰੋਪਰ ਤਹਿਕੀਕਾ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਕਿਉਂਕਿ ਇਹ ਜ਼ਮੀਨ ਅਸੂਲਨ ਇਹ ਸੀਗਾ ਕਿ ਇਹ ਜ਼ਮੀਨ ਕਾਫੀ ਸਾਲ ਪਹਿਲਾਂ ਭਗਵੰਤਪਾਲ ਦੇ ਪਰਿਵਾਰ ਨੇ ਆਪਣੀ ਭੂਆ ਦੇ ਨਾਮ ਤੇ ਖਰੀਦ ਕੇ ਛੱਡ ਛੱਡੀ ਸੀ ਉਹ ਵੀ ਬੇਨਾਮੀ ਸੀਗੀ ਔਰ ਉਹਨਾਂ ਦਾ ਉਹ ਜ਼ਮੀਨ ਦਾ ਠਿਕਾ ਲਗਾਤਾਰ ਅਗਰ ਫਿਰ ਇਨਵੈਸਟੀਗੇਸ਼ਨ ਹੋਵੇਗੀ ਤਾਂ ਪਿੰਡ ਵਾਲੇ ਸਾਰੇ ਗਵਾਹਾਂ ਦੇਣਗੇ ਪਤਾ ਲੱਗ ਜਾਊਗਾ ਬੈਂਕ ਅਕਾਊਂਟਸ ਚ ਕਿਤੇ ਜਾਣਗੇ ਉਹ ਸਾਰਾ ਠੇਕਾ ਉਹ ਜ਼ਮੀਨ ਦਾ ਪਿਛਲੇ ਕੁਝ ਸਾਲਾਂ ਤੋਂ ਭਗਵੰਤਪਾਲ ਦੇ ਆਪਣੇ ਅਕਾਊਂਟ ਵਿੱਚ ਜਾਂ ਇਹਦੇ ਮਦਦ ਦੇ ਅਕਾਊਂਟ ਵਿੱਚ ਲਗਾਤਾਰ ਆਉਂਦਾ ਪਾਇਆ ਜਾਵੇਗਾ दैट इज ਅ ਮੈਟਰ ਆਫ ਇਨਵੈਸਟੀਗੇਸ਼ਨ ਨਾ ਹੁ ਕੋਈ ਇੰਡੀਵਿਜੂਅਲ ਇਸ ਦੇ ਬਾਰੇ ਕੋਈ ਖੁਲਾਸਾ ਜਾਂ ਇਨੀ ਡੀਟੇਲਸ ਦੇ ਇਨਵੈਸਟੀਗੇਸ਼ਨ ਨਹੀਂ ਕਰ ਕਿਸੇ ਦੱਸ ਸਕਦਾ ਤਾਂ ਕਰਕੇ ਮੈਂ ਇਹ ਗਵਰਨਰ ਨੂੰ ਚਿੱਠੀ ਲੇ ਕੇ ਇਹ ਜਾਂਚ ਮੰਗੀ ਨੰਬਰ 1 ਨੰਬਰ 2 ਇਥੇ ਇੱਕ ਜਨਰਲ ਪੁਆਇੰਟ ਉੱਠਦਾ ਵਾ ਕਿ ਵਾਈ ਇਸ ਦੀ ਪੰਜਾਬ ਸਟੇਟ ਅਲੋਇੰਗ ਮੈਸਿਵ ਅਮਾਉਂਟ ਆਫ ਸਰਕੂਲੇਸ਼ਨ ਇਨ ਰੀਅਲ ਏਸਟੇਟ ਡੀਲਿੰਗਸ ਇਨ ਬਲੈਕ ਮਨੀ ਸਮਝੋ ਹੁਣ ਜਾਦੇ ਮਾਰਕੀਟ ਵੈਲਿਊ ਹੈ ਜ਼ਮੀਨ ਦੀ ਆ ਅਸੀਂ ਕਹਿ ਰਹੇ ਆ ਕਿ 70 ਲੱਖ ਰੁਪਈਆ ਹੈ ਇੱਕ ਕਿੱਲੇ ਦਾ ਤੇ ਲਗਭਗ 3 ਕਰੋੜ ਰੁਪਏ ਦੀ ਇਹ ਮਾਰਕੀਟ ਵੈਲਿਊ ਹੈ ਜ਼ਮੀਨ ਦੀ ਹੱਥ ਚਲਾ ਦਿਓ ਮਾਈਕ ਤੇ ਚੱਲ ਸਕਦਾ ਕੋਈ ਪਲੀਜ਼ ਕਰਨ ਤੁਸੀਂ ਇਧਰੋਂ ਦੇਖ ਕੇ ਚਲਾ ਦਿਓ ਜਰਾ ਮਿੰਦੀ ਕਿਸ ਨੂੰ ਕੋ ਜੇ ਅ ਤੇ ਉਹਦੇ ਚ ਸਟੈਂਪ ਡਿਊਟੀ ਕਿੰਨੀ ਲਾਈ ਜਾ ਰਹੀ ਆ ਕਲੈਕਟਰ ਰੇਟ ਕਿੰਨਾ ਰੱਖਿਆ ਗਿਆ 67 ਲੱਖ 70 ਹਜ਼ਾਰ ਰੁਪਿਆ ਤੇ ਇਹਦਾ ਮਤਲਬ ਆ ਕਿ ਬਾਕੀ ਦਾ ਜਿਹੜਾ ਸਾਰਾ ਪੈਸਾ ਘੁੰਮ ਰਿਹਾ ਵਾ ਲਗਭਗ 2.5 ਕਰੋੜ ਦੇ ਲਾਗੇ ਉਹ ਕਾਲਾ ਧਾਨ ਆ ਤੇ ਫਿਰ ਨੋਟਬੰਦੀ ਕਰਨ ਦਾ ਕੀ ਫਾਇਦਾ ਹੋਇਆ ਜੇ ਕਾਲਾ ਧਾਨ ਹੀ ਸਿਕੂਲੇਟ ਕਰਨਾ ਸੀ ਹਾਲਾਂਕਿ ਉਹ ਇਕੱਲਾ ਇਹਨਾਂ ਦੇ ਨਾਲ ਪੁਆਇੰਟ ਨਹੀਂ ਢੁਕਦਾ ਤੁਸੀਂ ਤੁਸੀਂ ਕਟੋ ਕਟ ਕੰਪਲੀਟ ਰੀਅਲ ਅਸਟੇਟ ਡੀਲਸ ਸ਼ੁੱਡ ਬੀ ਇਨ ਵਾਈਟ ਮਨੀ ਕੰਪਲੀਟ ਬਾਈ ਚੈੱਕ ਪੇਮੈਂਟ ਹੋਣੀ ਚਾਹੀਦੀ ਹੈ ਸਾਡੇ ਆਮ ਤੌਰ ਤੇ ਚੱਲ ਰਿਹਾ ਇੱਥੇ ਪ੍ਰਚਲਿਤ ਆ ਕਿ ਫਰਜ ਕਰੋ ਕਰੋੜ ਰੁਪਏ ਦਾ ਸੌਦਾ 50 ਲੱਖ ਰੁਪਇਆ ਕੈਸ਼ ਤੇ 50 ਲੱਖ ਰੁਪਇਆ ਵਾਈਟ ਵਿੱਚ ਦਿੱਤਾ ਜਾਂਦਾ ਕਿ ਕਈ ਵਾਰੀ 40 ਲੱਖ ਰੁਪਇਆ ਕੈਸ਼ ਸੌਰੀ ਵਾਈਟ ਵਿੱਚ ਤੇ 60 ਲੱਖ ਰੁਪਇਆ ਕੈਸ਼ ਇੱਕ ਤਾਂ ਇਹ ਬੰਦ ਹੋਣਾ ਚਾਹੀਦਾ ਵਾ ਆਦਰਵਾਈਜ਼ ਬਲੈਕ ਮਨੀ ਨੋਟਬੰਦੀ ਦਾ ਪਰਪਸ ਡੀਫੀਟ ਹੋ ਜਾਂਦਾ ਇਹ ਇਕੱਲੇ ਇਸ ਡੀਲ ਨਾਲ ਨਹੀਂਗਾ ਇਹ ਇੱਕ ਜਨਰਲ ਸੁਝਾਅ ਆ ਹਾਂ ਰੌਲਾ ਇਹ ਹੁੰਦਾ ਕਿ ਕਿਉਂਕਿ ਵਾਈਟ ਮਨੀ ਬਹੁਤ ਜ਼ਿਆਦਾ ਸ਼ੋਅ ਕਰਨਾ ਵਾ ਇੱਕ ਮੁਸ਼ਕਲ ਹੋਉਂਦੀ ਆ ਤੇ ਦੂਸਰਾ ਸਟੈਂਪ ਡਿਊਟੀ ਨਾਲ ਸਾਡੇ ਉੱਤੇ ਲੱਗ ਜੂਵੇ ਜ਼ਿਆਦਾ ਤੇ ਇਸ ਸਟੈਂਪ ਡਿਊਟੀ ਜਿਹੜੀ ਆ ਉਹਦੀ ਘਟਾਈ ਜਾ ਸਕਦੀ ਆ ਤਾਂ ਕਿ ਲੋਕਾਂ ਨੂੰ ਉਹਦੇ ਤੇ ਜਿਆਦਾ ਸਟੈਂਪ ਡਿਊਟੀ ਅਦਾ ਨਾ ਕਰਨੀ ਇਹ ਇੱਕ ਅਲੱਗ ਨੁਕਤਾ ਪਰ ਆ ਜਿਹੜਾ ਮੇਰੇ ਕੋਲ ਬੇਨਾਮੀ ਟਰਾਂਜੈਕਸ਼ਨ ਜਿਹੜੀਆਂ ਇਹਨਾਂ ਦੀਆਂ ਰਜਿਸਟਰੀਆਂ ਦੀਆਂ ਕਾਪੀਆਂ ਨੇ ਔਰ ਆ ਇੱਥੇ ਇਹਨਾਂ ਦੇ ਮਾਤਾ ਜੀ ਔਰ ਇਹਨਾਂ ਦੇ ਭੂਆ ਜੀ ਤਹਿਸੀਲ ਦੇ ਵਿੱਚ ਹਾਜ਼ਰ ਹੋ ਕੇ 20 ਮਈ ਨੂੰ ਆਪਣੀ ਰਜਿਸਟਰੀ ਕਰਾ ਲਈ ਹੈੇਵਾ ਕਰਾ ਰਹੇ ਨੇ ਗਿਫਟ ਦੇ ਰਿਹਾ ਇੱਕ ਨਨਾਨ ਆਪਣੀ ਭਾਬੀ ਨੂੰ ਗਿਫਟ ਦੇ ਰਿਹਾ ਤੇ ਪਤਨਪੰਦ ਦਾ ਇਹਨਾਂ ਤੋਂ ਬੰਦ ਦਾ ਦੱਸਣਾ ਕਿ ਉਹ ਜਿਹੜਾ ਪਹਾਵਾ ਕਿ 66 ਲੱਖ 70 ਹਜ਼ਾਰ ਸਰਕਾਰੀ ਕੀਮਤ ਆ ਪਰ ਕੀਮਤ ਆ ਸਾਰੀ ਦੁਨੀਆ ਜਾਣਦੀ ਕਿ ਮਾਰਕੀਟ ਵ্যালੂ ਉੱਤੇ 70 ਹਜ਼ਾਰ 70 ਲੱਖ ਦੇ ਹਿਸਾਬ ਨਾਲ 3 ਕਰੋੜ ਰੁਪਏ ਦੀ ਜ਼ਮੀਨ ਆ ਉਹ 3 ਕਰੋੜ ਰੁਪਇਆ ਇਹਨਾਂ ਨੇ ਆਪਣੀ ਭੂਆ ਤੋਂ ਲਿਆ ਜਿਹੜਾ ਦੇ ਗਿਫਟ ਲਈ ਆ ਉਹ ਕਾਦੇ ਆਚਲੀ ਹੈ ਕੀ ਉਹਨਾਂ ਨੂੰ ਕੋਈ ਫਾਇਦਾ ਦਿੱਤਾ ਗਿਆ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੂੰ ਬਿਜ਼ਨਸ ਕੋਈ ਗਵਰਨਮੈਂਟ ਫੇਵਰ ਦਿੱਤਾ ਗਿਆ ਇਹ ਨਾਉਸ ਬਿਕਮਸ ਅ ਮੈਟਰ ਆਫ ਇਨਕੁਆਰੀ ਐਂਡ ਪ੍ਰੋਪਰ ਇਨਵੈਸਟੀਗੇਸ਼ਨ ਦੂਸਰਾ ਮੁੱਦਾ ਹੈਗਾ ਕਿ ਏਕ ਇਹਨਾਂ ਦਾ ਹੋਰ ਉਹ ਦੂਸਰੀ ਭੂਆ ਦਾ ਬੇਟਾ ਦਾ ਗੁਰਜੀਤ ਸਿੰਘ ਪੁੱਤਰ ਜੱਗਰ ਸਿੰਘ ਪਿੰਡ ਫਤੇਗੜ ਖੋਖਰ ਆ ਇੱਧਰ ਸੰਗਰੂਰ ਜ਼ਿਲ੍ਹੇ ਚ ਪੈਂਦਾ ਰਹਿੰਦੇ ਸ਼ਾਇਦ ਉਹ ਸੰਗਰੂਰ ਸ਼ਹਿਰ ਵਿੱਚ ਨੇ ਉਹਨਾਂ ਨੇ ਜਾ ਕੇ ਸਤੋਜ ਪਿੰਡ ਵਿੱਚ ਲਗਭਗ ਅਗੇਨ 5 ਕਿ ਏਕੜ ਜ਼ਮੀਨ ਸਤੋਜ ਪਿੰਡ ਵਿੱਚ ਭਗਵੰਤਪਾਲ ਦਾ ਜਿਹੜਾ ਮੇਨ ਜੱਦੀ ਪਿੰਡ ਹੈਗਾ ਉਹਦੇ ਭੂਆ ਦਾ ਬੇਟਾ ਖਰੀਦ ਰਿਹਾ ਇਹ ਵੀ 2023 ਵਿੱਚ ਹੀ ਆ ਦੋਨੋਂ ਦੋਨੋ ਟ੍ਰਾਂਜੈਕਸ਼ਨ 2023 ਦੇ ਵਿੱਚ ਹੀ ਆ ਤਾਂ ਇਹ ਜਿਹੜਾ ਰਕਬਾ ਵਾ ਇਹ ਆਲਮੋਸਟ ਇਹ ਵੀ 38 ਕਨਾਲ 12 ਮਰਲੇ ਹੈ ਹੁਣ ਇਹਦੀ ਵੀ ਜਿਹੜੀ ਮਾਰਕੀਟ ਵੈਲਿਊ ਆ ਉਹ ਕਾਫੀ ਜ਼ਿਆਦਾ ਵਾ ਤੇ ਉਹਦੀ ਵੀ ਨਿਜਸਤਕਟ ਕੀਤੀ ਗਈ ਹੈ ਔਰ ਪੁਆ ਦਾ ਬੇਟਾ ਭਗਵੰਤਪਾਲ ਦੇ ਪਿੰਡ ਜਾ ਕੇ ਜ਼ਮੀਨ ਖਰੀਦਦਾ ਲੇਕਿਨ ਠੇਕਾ ਭਗਵੰਤਪਾਲ ਦੇ ਮਾਤਾ ਜੀ ਹਰਪਾਲ ਕੌਰ ਜੀ ਲੈ ਰਹੇ ਨੇ ਇਹ ਇਸਟੈਬਲਿਸ਼ਡ ਫੈਕਟ ਹੈ ਅਗਰ ਕੋਈ ਜਾ ਕੇ ਪਿੰਡ ਚ ਮਾੜਾ ਮੋਟਾ ਤਹਿਕੀਕਾ ਕਰੇਗਾ ਉਸ ਠੇਕੇਦਾਰ ਦਾ ਨਾਮ ਸ਼ਾਇਦ ਕੁਲਵਿੰਦਰ ਸਿੰਘ ਹੈ ਪੁੱਤਰ ਕੇਵਲ ਸਿੰਘ ਆ ਪਿੰਡ ਸਤੌਜ ਦਾ ਰਹਿਣ ਵਾਲਾ ਉਹ ਇਹਨਾਂ ਦੀ ਜ਼ਮੀਨ ਦੀ ਠਿਕਬਾਈ ਕਰਦਾ ਕਿ ਉਹ ਗੁਰਜੀਤ ਨੇ ਆਪ ਵਾਈ ਨਹੀਂ ਕੀਤੀ ਇਹਦੇ ਭੂਆ ਦੇ ਮੁੰਡੇ ਨੇ ਪੁੱਤਰ ਜੱਗਰ ਸਿੰਘ ਨੇ ਉਹਨੇ ਠੇਕੇ ਦੇ ਕੇ ਦਿੱਤੀ ਔਰ ਠੇਕੇ ਦਾ ਪੈਸਾ ਜਿਹੜਾ ਵਾ ਉਹ ਚੀਫ ਮਿਨਿਸਟਰ ਦੇ ਪਰਿਵਾਰ ਨੂੰ ਸੋ ਇਨ ਅਦਰ ਮੈਥਡਸ ਇਹ ਵੀ ਬੇਨਾਮੀ ट्रांजैक्शन ਅਦਰ ਆ ਰਹੀਆਂ ਸਾਨੂੰ ਔਰ ਮੈਂ ਜਿਹੜੀ ਗੱਲਾਂ ਇਹ ਕਹਿ ਰਿਹਾ ਇਹ ਮੈਂ ਡਾਕੂਮੈਂਟਸ ਨੂੰ ਸਪੋਰਟ ਕਰਕੇ ਗਵਰਨਰ ਪੰਜਾਬ ਨੂੰ ਦੋਨੋਂ ਚਿੱਠੀਆਂ ਲਿਖ ਦਿੱਤੀਆਂ ਨੇ ਮੈਨੂੰ ਉਮੀਦ ਆ ਕਿ ਚੀਫ ਮਿਨਿਸਟਰ ਸਾਹਿਬ ਦਾ ਪਰਿਵਾਰ ਇਹਦੇ ਤੇ ਆਪਣਾ ਪੱਖ ਪੂਰਾ ਕਲੀਅਰ ਕਰੇਗਾ ਕਿਉਂਕਿ ਇਹ ਕੋਈ ਛੋਟਾ ਮੋਟਾ ਮੌਦਾ ਨਹੀਂਗਾ ਇਹ ਬਹੁਤ ਅਹਿਮ ਮੌਦਾ ਪੰਜਾਬ ਦੇ ਲੋਕਾਂ ਵਾਸਤੇ ਅਗਰ ਇਦਾਂ ਹੀ ਅਸੀਂ ਗਿਫਟਾਂ ਲੈਣ ਲੱਗੇ ਤੇ ਫਿਰ ਪਤਾ ਨਹੀਂ ਕਿੰਨੀਆਂ ਹੋਰ ਗਿਫਟਾਂ ਜਾਣਗੀਆਂ ਤੀਸਰਾ ਨੁਕਤਾ ਕਿ ਪਿਛਲੇ 2 ਸਾਲ ਵਿੱਚ ਪਤਾ ਲੱਗਿਆ ਵਾ ਭਗਵਾਨ ਦੇ ਮਾਤਾ ਜੀ ਛੇਤ ਜੋ ਮੈਂ ਕਹਿ ਰਿਹਾ ਹਾਂ ਉਹਨੇ ਅਗੇਨ ਸਬਜੈਕਟ ਸਬਜੈਕਟ ਟੂ ਕਰੈਕਸ਼ਨ ਆ ਉਹ ਤਾਂ ਇਹੀ ਕਲੈਰੀਫਾਈ ਕਰਨਗੇ ਪੰਜਾਬ ਸਰਕਾਰ ਵਾਈਟ ਪੇਪਰ ਈਸ਼ੂ ਕਰ ਦਵੇ ਜਾਂ ਦੱਸ ਦਵੇ ਕਿ ਇਹਨਾਂ ਦੇ ਮਦਰ ਔਰ ਇਹਨਾਂ ਦੇ ਸਿਸਟਰ ਜਿਹੜੇ ਮੰਤਰੀ ਦਾ ਉਹ ਆਸਟ੍ਰੇਲੀਆ ਕਿੰਨੀ ਵਾਰੀ ਗਏ ਮੇਰੇ ਜਾਣਕਾਰੀ ਮੁਤਾਬਕ ਇਹ 11 ਵਾਰੀ ਆਸਟ੍ਰੇਲੀਆ ਵਿਜ਼ਿਟ ਕੀਤਾ ਇਹਨਾਂ ਨੇ 2 ਸਾਲਾਂ ਦੇ ਵਿੱਚ ਔਰ ਇਸ ਵਿਜ਼ਿਟ ਦੇ ਦੌਰਾਨ ਇਹ ਵਕ ਵਕ ਉਥੇ ਰੀਅਲ ਏਸਟੇਟ ਏਜੰਟਸ ਨੂੰ ਮਿਲਦੇ ਨੇ ਇੱਕ ਸਧਾਰਨ ਹਾਊਸ ਵਾਈਫ ਜਿਹੜੀ ਕਹਿੰਦੀ ਬੀਬੀ ਕਿ ਮੈਂ ਮਾਸਟਰ ਮਹਿੰਦਰ ਸਿੰਘ ਦੀ ਪੈਨਸ਼ਨ ਤੇ ਜਿੰਦੀ ਆਂ ਆਈ ੈਮ ਗੌਟ ਸ਼ੋਰ ਕਿ ਉਹ ਇਸ ਤਰ੍ਹਾਂ ਜਾ ਕੇ ਕਿਸੇ ਰੀਅਲ ਏਸਟੇਟ ਜਾਂ ਟੈਕਸੇਸ਼ਨ ਫਰਮ ਕੋਈ ਕੇ ਪੀ ਜੀ ਟੈਕਸੇਸ਼ਨ ਫਰਮ ਹੈ ਮੈਲਬੌਰਨ ਦੇ ਵਿੱਚ ਇਹ ਉੱਥੇ ਜਾ ਕੇ ਉਹਨਾਂ ਦੇ ਦਫ਼ਤਰਾਂ ਨੂੰ ਵਿਜ਼ਿਟ ਕਰਨ ਦਾ ਤਾਂ ਕੋਈ ਔਰਤਾਂ ਦਾ ਮਕਸਦ ਨਹੀਂ ਹੈਗਾ ਮੇਰਾ ਖਿਆਲ ਆ ਆ ਦੇਖੋ ਤੁਸੀਂ ਉਹਨਾਂ ਦੀਆਂ ਉੱਥੇ ਲਾਂਚ ਆ ਵਾਟੇਵਰ ਆਫਿਸਸਿਜ਼ ਵਿਜ਼ਿਟ ਕਿੱਥੇ ਜਾ ਰਹੇ ਨੇ ਔਰ ਆ ਇਹਦਾ ਉਹਨਾਂ ਤੋਂ ਆ ਤਾਂ ਚਲੋ ਖੁੱਲਾ ਨਾ ਕੁਝ ਦੱਸਿਆ ਯਾਰ ਬਟ देयर ਇਜ਼ ਸਮ ਮੀਨਿੰਗ ਟੂ ਇਟ ਇੱਕ ਸਧਾਰਨ ਚੀਫ ਮਿਨਿਸਟਰ ਦੀ ਮਾਤਾ ਜੀ ਜਿਹੜੀ ਹਾਊਸ ਵਾਈਫ ਐ ਉਹਦਾ ਆਸਟ੍ਰੇਲੀਆ ਮੈਲਬਨ ਦੇ ਵਿੱਚ ਰੀਅਲ ਏਸਟੇਟ ਵੀ ਆ ਫਰਮਾ ਵਿੱਚ ਟੈਕਸੇਸ਼ਨ ਫਰਮਾਂ ਵਿੱਚ ਦਫ਼ਤਰਾਂ ਚ ਵਿਜ਼ਿਟ ਕਰਨਾ ਬੁਕੇਸ ਰਿਸੀਵ ਕਰਨੇ ਦੈਟ ਮੀਨਸ ਸਮਥਿੰਗ ਇਜ਼ ਹੈਪਨਿੰਗ ਅਗੇਨ ਇਹਦੇ ਬਾਰੇ ਹੋਰ ਜਾਣਕਾਰੀ ਆਉਣ ਵਾਲੇ ਸਮੇਂ ਵਿੱਚ ਸ਼ੇਅਰ ਕਰਾਂਗੇ ਚੰਗੇ ਤਰੀਕੇ ਨਾਲ ਆਈ ਐਮ ਗੈਦਰਿੰਗ ਪ੍ਰੋਪਰ ਡਾਕੂਮੈਂਟਡ ਪ੍ਰੂਫ ਫਰਮ ਓਵਰਸੀਜ਼ ਬਟ ਬਿਫੋਰ ਆਈ ਗੋ ਟੂ ਦੈਟ ਐਕਸਟੈਂਟ ਮੈਂ ਅੱਜ ਤੁਹਾਡੇ ਜ਼ਰੀਏ ਮੀਡੀਆ ਦੇ ਜ਼ਰੀਏ ਸਾਰੇ ਦੁਨੀਆ 'ਚ ਲੋਕਾਂ ਨੂੰ ਬੈਠਣਾ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਆਪਣੇ ਆਪ ਨੂੰ ਕਹਿੰਦੇ ਰੋਜ਼ ਕਿ ਅਸੀਂ ਕੱਟੜ ਇਮਾਨਦਾਰ ਆ ਉਹ ਫੈਕਟ ਤਾਂ ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਅੰਦਰ ਕਰਕੇ ਸਟੈਬਲਿਸ਼ ਕਰਤਾ ਜਮਾਨਤਾਂ ਰਿਜੈਕਟ ਕਰਤੀਆਂ ਪਟੀਸ਼ਨਾਂ ਰਿਜੈਕਟ ਕਰਤੀਆਂ ਉਥੇ ਉਹ ਪਾਏ ਗਏ ਨੇ ਕਿ ਇਹ ਦੇ ਹੈਬੀਨ ਕਰਪਟ ਅਗਰ ਪੰਜਾਬ ਦੇ ਵਿੱਚ ਲਿਕਰ ਪਾਲਿਸੀ ਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇਗੀ ਤਾਂ ਉਹੀ ਦਿੱਲੀ ਦਾ ਲਿਕਰ ਮਾਡਲ ਹੈਜ਼ ਬੀਨ ਰੈਪਲੀਕੇਟਡ ਇਨ ਪੰਜਾਬ ਦੇ ਵਿਲ ਬੀ ਆਲਸੋ ਫਾਊਂਡ ਟੂ ਬੀ ਥਰਲੀ ਕਰਪਟ ਪੀਪਲ ਇਹਦੇ ਤੋਂ ਇਲਾਵਾ ਮੋਰੈਲਿਟੀ ਪੋਲਿਟਿਕਸ ਵਿੱਚ ਬਹੁਤ ਜ਼ਿਆਦਾ ਲਾਜਨੀ ਸੀਗੀ ਜਿਹੜੀ ਕਿ ਇਹਨਾਂ ਨੇ ਇੱਕ ਤਾਂ ਛਿੱਕੇ ਤੇ ਤੱਕੀ ਕਿ ਇਹਨਾਂ ਨਾਲੋਂ ਜ਼ਿਆਦਾ ਬੇਸ਼ਰਮ ਬੰਦੇ ਨਹੀਂ ਹੋਣ ਪਰਗੇ ਕਿਟਾਰੂ ਚੱਕ ਦਾ ਮਸਲਾ ਲੈ ਕੇ ਆਏ ਸੀ ਪਬਲਿਕ ਦੇ ਮੀਚ ਉਹਦੀਆਂ ਵੀਡੀਓਜ਼ ਗਵਰਨਰ ਪੰਜਾਬ ਨੇ ਵੈਰੀਫਾਈ ਕੀਤੀਆਂ ਫਰੋਮ ਫੋਰੈਂਸਿਕ ਲੈब्स ਉਹਦੀਆਂ ਵੀਡੀਓਜ਼ ਉਹਨੇ ਲਿਖ ਕੇ ਭੇਜ ਦਿਆ ਚੀਫ ਮਿਨਿਸਟਰ ਨੂੰ ਕਿ ਇਸ ਤਰ੍ਹਾਂ ਦੇ ਇਹ ਮੋਰਲ ਮਿਨਿਸਟਰ ਨੂੰ ਹਟਾਇਆ ਜਾਵੇ ਪਰ ਕਿਟਾਰੂ ਚੱਕ ਸਾਹਿਬ ਨਹੀਂ ਹਟਾਏ ਗਏ ਕਿਉਂਕਿ ਸ਼ਾਇਦ ਆਮ ਆਦਮੀ ਵਾਸਤੇ ਕੋਈ ਕਿਸੇ ਬੱਚੇ ਦੀ ਨੌਜਵਾਨ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਕਰਨਾ ਕੋਈ ਇੰਦਾ ਇਮੋਰਲ ਐਕਟ ਨਾ ਫਿਰ ਇੱਕ ਮਿਨਿਸਟਰ ਦੀ ਇਲੈਕਸ਼ਨਾਂ ਦੇ ਵਿੱਚ ਵੀਡੀਓ ਆਉਂਦੀ ਹੈ ਬਲਕਾਰ ਸਿੰਘ ਜਿਹੜਾ ਕਰਤਾਰਪੁਰ ਤੋਂ ਉਹਦੀ ਇੱਕ ਬੜੀ ਅਸ਼ਲੀਲ ਵੀਡੀਓ ਚਾਹੇ ਉਹ ਆਪਣੇ ਆਪ ਦੇ ਵਿੱਚ ਇਕੱਲੇ ਵਿੱਚ ਸਿਗੀ ਪਰ ਉਹਦਾ ਕੰਡਕਟ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਫੇਸਟਾਈਮ ਦੇ ਉੱਤੇ ਵੀਡੀਓ ਦੇ ਨਾਲ ਕਿ ਕਿ ਕਿੱਦਾਂ ਕਿੱਦਾਂ ਦੀਆਂ ਗੱਲਾਂ ਇਹ ਲੋਕ ਕਰਦੇ ਨੇ ਪਰ ਬੜੇ ਸੋਹਣੇ ਟੀਟਵਰਟ ਕਿ ਬੜੇ ਸੋਹਣੇ ਇੱਕ ਦੂਜੇ ਨਾਲ ਮਿਲਦੇ ਨੇ ਗਲੇ ਬੜੇ ਸੋਹਣੇ ਕੈਬਨਟ ਚਪੈਂਟ ਦੇ ਉਹਨਾਂ ਕਿ ਬੜੇ ਸੋਹਣੇ ਅਫਸਰ ਉਹਨਾਂ ਦੇ ਮੂੰਹ ਲੱਗਦੇ ਨੇ ਆਮ ਕਵਾਈਟ ਸਰਪ੍ਰਾਈਜ਼ ਕਿ ਅਫਸਰਸ ਇਹਨਾਂ ਮਨਿਸਟਰਸ ਦੇ ਮੂੰਹ ਤੇ ਲੱਗਦੇ ਹੋਣ ਤੇ ਸੋ ਟੂਡੇ ਦ ਇੰਟਾਇਰ ਇਸ਼ੂ ਇਜ਼ ਬੋਥ ਆਫਕੋਰਸ ਫਿਨੈਂਸੀ ਟ੍ਰਾਂਜੈਕਸ਼ਨਸ ਐਂਡ ਆਲਸੋ ਰਿਲੇਟਿਡ ਟੂ ਪ੍ਰੋਪਰਾਈਟੀ ਇਨ ਪੋਲਿਟਿਕਸ ਅਫਹੋਲਡਿੰਗ ਐਥਿਕਸ ਐਂਡ ਬਿਸ਼ਰਮ ਨਾਲ ਚੱਲੇਗਾ ਔਰ ਕਦੀ ਚੀਫ ਮਿਨਿਸਟਰ ਨੇ ਕਦੀ ਕਟਾਰੂ ਚੱਕ ਦੇ ਮਸਲੇ ਤੇ ਕਿਸੇ ਮੀਡੀਆ ਨੇ ਉਹਨਾਂ ਨੂੰ ਪੰਜਾਬ ਤੱਕ ਅੱਜ ਤੱਕ ਇੱਕ ਸਵਾਲ ਨਹੀਂ ਪੁੱਛਿਆ ਕਿ ਕਟਾਰੂ ਚੱਕ ਦੇ ਮਸਲੇ ਤੇ ਤੁਸੀਂ ਉਹਦਾ ਇਸਤੀਫਾ ਕਿਉਂ ਨਹੀਂ ਮੰਗਿਆ ਪਿਛਲੇ ਡੇਢ ਸਾਲ ਤੋਂ ਕਿਸੇ ਮੀਡੀਆ ਹਾਊਸ ਨੇ ਇੱਕ ਕੁਐਸਚਨ ਵੀ ਨਹੀਂ ਪੁੱਛਿਆ ਚੀਫ ਮਿਨਿਸਟਰ ਨੂੰ ਔਰ ਮੈਂ ਉਮੀਦ ਕਰਦਾ ਕਿ ਕਟੋਕੜਾ ਜਿਹੜੇ ਉਹਨਾਂ ਦੇ ਪਰਿਵਾਰ ਦੇ ਨਾਲ ਤੋਲ ਰੱਖਣ ਵਾਲੇ ਬੇਨਾਮੀ ट्रांजੈਕਸ਼ਨ ਸਰਫਸ ਹੋਏ ਨੇ ਔਰ ਡਾਕੂਮੈਂਟਡ ਪ੍ਰੂਫ ਹੈ ਗਵਰਨਰ ਪੰਜਾਬ ਦੇ ਕੋਲ ਚਿੱਠੀ ਜਾ ਚੁੱਕੀ ਆ ਆਮ ਕੁਆਇਟ ਸ਼ੋਰ ਕਿ ਕਿਤੋਂ ਘਟ ਇਹਦੇ ਬਾਰੇ ਉਹ ਪੂਰਾ ਜਵਾਬ ਦੇਣਗੇ ਔਰ ਇਹਦੀ ਚਾਂਸ ਜਵਾਬ ਦੇਣਾ ਇੱਕ ਗੱਲ ਹੈ ਕਿ ਮੈਂ ਜੀ ਇਹ ਮੈਨੂੰ ਗਿਫਟ ਦਿੱਤੀ ਹੈ ਤਾਂ ਅਲਾਉਡ ਹੈ ਹਿਪਾ ਮੇ ਵੀ ਅਲਾਉਡ ਬਟ ਚੀਫ ਮਿਨਿਸਟਰ ਗੈਟਿੰਗ ਅ ਗਿਫਟ ਫਰ 3 ਕਰੋੜਸ ਆਫ ਮਾਰਕੀਟ ਵੈਲਿਊ ਲੈਂਡ देयर इज समथिंग हैपनिंग बिलो द टेबल ਜਿਹੜੀ ਕਿ ਕੱਲੀ ਕੋਈ ਨਿਰਪੱਖ ਜਾਂਚ ਇਸ ਨੂੰ ਇਨਵੈਸਟੀਗੇਟ ਕਰਕੇ ਸਹੀ ਲੈ ਕੇ ਆ ਸਕਦੇ ਨਿਤ ਦਿਨ ਸਾਰੀਆਂ ਦੀਆਂ ਸੰਪਤੀਆਂ ਦੀ ਜਾਂਚ ਕਰਕੇ ਹੀ ਕਹਿੰਦੇ ਨੇ ਕਿ ਜੀ ਬੇਨਾਮੀ ਫੜ ਲਈ ਜੀ ਬੇਨਾਮੀ ਫੜ ਲਈ ਜੀ ਮੇਰੇ ਆਪਣੇ ਪਰਿਵਾਰ ਦੇ ਜਿਹੜੇ ਸਾਡੇ ਆਪਸ ਵਿੱਚ ਤਵਾਦਲੇ ਸੀ ਤਵਾਦਲੇ ਕੈਨ ਯੂ ਇਮੇਜਨ 52 ਸਾਲ ਪੁਰਾਣੀ 1972 ਦਾ ਤਵਾਦਲਾ ਜਦੋਂ ਮੇਰੀ ਉਮਰ 6-7 ਸਾਲ ਦੀ ਸੀ ਮੇਰੇ ਤੇ ਐਫ ਆਈ ਆਰ ਦਰਜ ਕੀਤੀ ਗਈ ਸੀ ਪੁਲਿਸ ਵਿੱਚ ਤੁਹਾਨੂੰ ਯਾਦ ਹੋਵੇ ਜਿੰਦੇ ਮੈਨੂੰ ਐਂਟੀਸੀਪੇਟਿਵ ਈਲਡ ਅੰਦਰ ਔਰ ਭਗਵਾਨ ਕਮਾਨ ਡਿਡ ਨੋਟ ਇਵਨ ਸਪੇਅਰ ਹਿਸ ਪੁਲਿਸ ਮਾਈ ਐਲਡੈਸਟ ਸਿਸਟਰ ਜਿਹੜੇ ਕਿ 72 ਸਾਲ ਦੇ ਹਨ ਜਿਹੜੇ ਕਿ ਵਿਡੋ ਨੇ ਜਿਨ੍ਹਾਂ ਦੇ ਹਸਬੰਡ ਨੇਵੀ ਵਿੱਚ ਕੈਪਟਨ ਰਿਟਾਇਰ ਹੋਏ ਸੀਗੇ ਉਹਨਾਂ ਨੇ ਵੀ ਸਪੇਟਰੀ ਕੀਤਾ ਉਹਨਾਂ ਨੂੰ 420 ਵਿੱਚ ਮੇਰੇ ਨਾਲ ਬੁੱਕ ਕੀਤਾ ਕਿਉਂਕਿ ਉਹਨੇ ਕਹੋਏਗਾ ਕਿ ਤੁਸੀਂ ਔਰਤਾ ਤੱਕ ਚੱਲ ਲਗੇ ਮੇਰੀ ਭੂਆ ਤੱਕ ਲੈ ਗਏ ਮੇਰੇ ਬਾਦ ਪਰ ਤੁਸੀਂ ਸਟਾਰਟ ਕੀਤਾ ਤੁਸੀਂ ਮੇਰੀ ਸਭ ਤੋਂ ਵੱਡੀ ਭੈਣ ਨੂੰ 420 ਵਿੱਚ ਬੁੱਕ ਕਰਕੇ ਮਜਬੂਰ ਕੀਤਾ ਕਿ ਉਹ ਹਾਈ ਕੋਰਟ ਵਿੱਚ ਜਾ ਕੇ ਐਕਸਪੇਟਰੀ ਬੇਲ ਕਰਕੇ ਦੇਦਾ ਹੂੰ ਵੀ ਜੇਲ੍ਹ ਚ ਹੋਣੀ ਸੀ ਵਿਚਾਰੀ ਜਿੱਦਾਂ ਮੈਨੂੰ 4-5 ਮਹੀਨੇ ਜੇਲ੍ਹ ਵਿੱਚ ਬੇਗੁਨਾਹ ਰੱਖਿਆ ਗਿਆ ਔਰ ਉਹ ਇੱਕ ਇਠਾ ਪੱcza ਉਦੋਂ ਫੇਰ ਦਰਜ ਕੀਤਾ ਗਿਆ ਜਿੱਦਾਂ ਮੇਰੀ ਜ਼ਮਾਨਤ ਹਾਈ ਕੋਰਟ ਡੇਰਿਆ ਸੀਗਾ ਸੋ ਪੰਜਾਬ ਬਦਕਿਸਮਤੀ ਨਾਲ ਇਹੋ ਜੇ ਹੱਥਾਂ ਵਿੱਚ ਆ ਗਿਆ ਜਿਨ੍ਹਾਂ ਨੂੰ ਨਾ ਕੋਈ ਸੂਬੇ ਦੀ ਪ੍ਰਵਾਹ ਆ ਨਾ ਉਹਨਾਂ ਨੂੰ ਕੋਈ ਕਦਰਾਂ ਕੀਮਤਾਂ ਦੀ ਪਰਵਾਹ ਹੈਗੀ ਆ ਉਹ ਤਾਂ ਬਸ ਹਿੱਕ ਥੋਕ ਕੇ ਇਹੀ ਕਹੀ ਜਾਂਦੇ ਆ ਗੱਟੇ ਈਮਾਨਦਾਰ ਤੇ ਗੱਟੇ ਈਮਾਨਦਾਰ ਨਾ ਉਹਨਾਂ ਨੂੰ ਕੋਈ ਡਿਫੀਟ ਦੀ ਕੋਈ ਸ਼ਰਮ ਸੀਗੀ ਕਿ ਅਕਸਰ ਮੈਂ ਓਨ ਅਪ ਕਰਾ ਰਿਹਾ ਰਿਸਪੌਂਸਿਬਿਲਟੀ ਕੇਜਰੀਵਾਲ ਜਿਹੜਾ ਕਹਿੰਦਾ ਸੀ ਅਸੀਂ ਪਤਾ ਨਹੀਂ ਕਿੰਨੀਆਂ ਸੀਟਾਂ ਲੈ ਲਈਆਂ ਟੋਟਲ ਦਿੱਲੀ ਚੋਂ ਸਾਫ਼ ਹੋ ਗਿਆ ਟੋਟਲ ਗੁਆਚੋਂ ਸਾਫ਼ ਹੋ ਗਿਆ ਟੋਟਲ ਹਰਿਆਣੇ ਚੋਂ ਸਾਫ਼ ਹੋ ਗਿਆ ਤਿੰਨ ਸੀਟਾਂ ਪੰਜਾਬ ਦੇ ਵਿੱਚ ਜਿੱਤੀਆਂ ਪਰਸੈਂਟੇਜ ਕਿਸੇ politcal party ਦੀ ਇੰਨੀ ਸ਼ਾਰਪਲੀ ਡ੍ਰੌਪ ਨਹੀਂ ਕੀਤੀ ਪੋਲਿਟਿਕਸ ਵਿੱਚ 15% ਇੱਕ ਇਲੈਕਸ਼ਨ ਵਿੱਚ ਇੱਕ ਝਟਕੇ ਵਿੱਚ ਡ੍ਰੌਪ ਕਰ ਗਈ ਪਰ ਦੇ ਕਵਾਈਟ ਕੰਫਰਟੇਬਲ ਬਜੇ 33 92 ਤੋਂ 33 ਸੀਟਾਂ ਦੇ ਉੱਤੇ ਆ ਗਏ ਸੋ ਇਸ ਕਰਕੇ ਇਹ ਤਾਂ ਹੁਣ ਉਹ ਹੀ ਦੱਸਣਗੇ ਕਿ ਕਿੱਧਰ ਨੂੰ ਜਾ ਰਹੇ ਲੇਕਿਨ ਸਾਡੇ ਸਟੇਟ ਤੇ ਅੱਜ ਨਸ਼ਿਆਂ ਦਾ ਬਹੁਤ ਬੋਲਬਾਲਾ ਤੁਸੀਂ ਦੇਖਿਆ ਕਿ ਪਿਛਲੇ ਚੰਦ ਦਿਨਾਂ ਵਿੱਚ 14 ਮੌਤਾਂ ਇਕੱਠੀਆਂ ਚਿੱਟੇ ਦੇ ਓਵਰਡੋਜ਼ ਨਾਲ ਹੋਈਆਂ ਪਰ ਉਹਦੇ ਤੇ ਕੋਈ ਗਵਰਨਮੈਂਟ ਦਾ ਰਿਐਕਸ਼ਨ ਨਹੀਂਗਾ ਸਿਰਫ ਡੀਸੀ ਐਸਐਸਪੀ ਬੁਲਾ ਕੇ ਕਿ ਸ਼ਕਤੀ ਕਰ ਦਿਓ ਔਰ ਇਹਨਾਂ ਨੇ ਅਕਸਿੰਤਾਂ ਨੂੰ ਯਾਦ ਹੋਵੇਗਾ ਕਿ ਦਰਬਾਰ ਸਾਹਿਬ ਵਿੱਚ ਮੇਰੇ ਕਾਲ ਬੱਚੇ ਇਕੱਠੇ ਕਰਕੇ ਤੇ ਇੱਕ ਸਮੂਹਕ ਸੌਂਖਵਾਈ ਸੀ ਕਿ ਅੱਜ ਤੋਂ ਬਾਅਦ ਅਸੀਂ ਨਸ਼ੇਲੀ ਕਰਾਂਗੇ ਲੇਕਿਨ ਉਹਦਾ ਵੀ ਇੰਪੈਕਟ ਜ਼ੀਰੋ ਨਜ਼ਰ ਆ ਰਿਹਾ ਸਾਡੀ ਸਟੇਟ ਤੇ ਬੇਤਹਾਸ਼ਾ ਕਰਜ਼ਾ ਚੜ ਚੁੱਕਾ 70 ਹਜ਼ਾਰ ਕਰੋੜ ਤੋਂ ਕਰਜ਼ਾ ਜ਼ਿਆਦਾ ਇਹਨਾਂ ਨੇ ਪਿਛਲੇ 2 ਸਾਲਾਂ 'ਚ ਐਡ ਕੀਤਾ ਵਾ 2500 ਕਰੋੜ ਰੁਪਏ ਤੋਂ ਪੇ ਪੈਨਸ਼ਨਸ ਐਂਡ ਸੈਲਰੀਜ਼ ਆਫ EMPLOYEES ਲਾਈਕ ਦਿ ਪੁਲਿਸ ਡਿਪਾਰਟਮੈਂਟ ਇਲੈਕਸ਼ਨ ਦੇ ਦੌਰਾਨ ਚੱਕਿਆ ਗਿਆ ਸੀਗਾ ਇਹ ਸਾਰਾ ਕੁਝ ਦੱਸੌਂਦਾ ਵਾ ਕਿ ਪੰਜਾਬ ਨੂੰ ਇੱਕ ਬੜੇ ਡੀਨ ਜਿਹੜਾ ਸਮੂਥ ਵਾਲੇ ਕੇ ਜਾ ਰਹੇ ਔਰ ਜਿਹੜੇ ਮੈਂ ਇਸ਼ੂਸ ਉਠਾਉਣਾ ਉਹਦਾ ਇਹਨਾਂ ਨੇ ਅਜ ਤੱਕ ਕੋਈ ਜਵਾਬ ਨਹੀਂ ਦਿੱਤਾ ਕਿ ਪੰਜਾਬ ਦਾ ਚੀਫ ਮਿਨਿਸਟਰ ਪਾਕਿਸਤਾਨ ਨਾਲ ਵਪਾਰਕ ਬਾਰਡਰ ਖੋਲਣ ਦਾ ਕਿਉਂ ਵਿਰੋਧ ਕਰ ਰਿਹਾ ਹੈ ਬੀਜੇਪੀ ਵਿਰੋਧ ਕਰੇ ਉਹਦੇ ਪਾਕਿਸਤਾਨ ਤੋਂ ਲੱਗਾ ਠੀਕ ਨਹੀਂ ਕੇ ਉਹਨਾਂ ਦੀ ਸਮਝ ਆਉਂਦੀ ਲੇਕਿਨ ਭਗਵੰਤ ਮਾਨ ਦੀ ਪਾਰਟੀ ਵੀ ਬੀਜੇਪੀ ਦੀ ਲਾਈਨ ਸਪੋਰਟ ਕਰਕੇ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ ਕਿ ਮੈਨੂੰ ਸਮਝ ਨਹੀਂ ਆਈ ਅਗਰ ਖੁੱਲਦਾ ਵਾ ਬਾਰਡਰ ਤਾਂ ਸੈਂਟਰਲ ਏਸ਼ੀਆਨ ਮਾਰਕੀਟ ਬਹੁਤ ਵੱਡੀਆਂ ਸਾਡਾ ਜਿਹੜਾ ਐਗਰੀਕਲਚਰ ਇੰਨਾ ਪ੍ਰੋਡਕਟਸ ਇਹ ਗਨੇ ਉਹਦੀ ਬਹੁਤ ਵੱਡੀ ਕਈ ਕਈ ਗੁਣਾ ਕੀਮਤਾਂ ਉੱਥੇ ਹੋ ਸਕਦੀਆਂ ਪਰੰਤੂ ਉਹਨਾਂ ਨੂੰ ਇਸ ਗੱਲ ਦਾ ਵੀ ਨਹੀਂ ਚਿੰਤਿਤਾ ਮੈਂ ਇੱਕ ਨਾਨ ਪੰਜਾਬੀਆਂ ਦੇ ਬਿੱਲ ਤੇ ਕਾਇਮ ਹੈ ਸਟੈਂਡ ਕੀਤਾ ਹੋਇਆ ਜੋ ਮੈਂ ਕੱਿਆਂ ਸਿਲੈਕਸ਼ਨ ਦੇ ਦੌਰਾਨ ਉੱਤੇ ਖੜਾ ਹਾਂ ਉਹ ਬਿਲਕੁਲ ਤਾਰ ਸਿੰਘ ਸੰਧਵਾ ਦੇ ਟੇਬਲ ਤੇ ਜਨਵਰੀ 2 2023 ਦਾ ਵਿਆਰ ਔਰ ਮੈਂ ਕੋਈ ਨਵੀਂ ਗੱਲ ਨਹੀਂ ਕੀਤੀ ਹਿਮਾਚਲ ਪ੍ਰਦੇਸ਼ ਨੇ ਇਹ ਲਾਅ ਬਣਾਇਆ ਕਿ ਕੋਈ ਵੀ ਨਾਨ ਹਿਮਾਚਲੀ ਬਿਨਾ ਸ਼ਰਤਾਂ ਪੂਰੀਆਂ ਕੀਤੇ ਨਾ ਉੱਥੇ ਜ਼ਮੀਨ ਖਰੀਦ ਸਕਦਾ ਨਾ ਉੱਥੇ ਸਰਕਾਰੀ ਨੌਕਰੀ ਲੈ ਸਕਦਾ ਨਾ ਉੱਥੇ ਵੋਟਰ ਬਣ ਸਕਦਾ ਇਹੀ ਲਾਅ ਗੁਜਰਾਤ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਵਿੱਚ ਆਪ ਲਾਗੂ ਹੈ ਉਥੇ ਲਾਗੂ ਹੀ ਨਹੀਂਗਾ ਉਥੇ ਕੱਚ ਦੇ ਇਲਾਕੇ ਵਿੱਚ ਹਜ਼ਾਰਾਂ ਸਿੱਖ ਪਰਿਵਾਰਾਂ ਨੂੰ ਉਥੋਂ ਇਹਨਾਂ ਨੇ ਉਹਨਾਂ ਦੀਆਂ ਜ਼ਮੀਨਾਂ 2010 ਵਿੱਚ ਖੋਲੀਆਂ ਨੇ ਉਹਨਾਂ ਦੀ ਓਨਰਸ਼ਿਪ ਟਾਈਟਲ ਜਿਹੜਾ ਸੀ ਕੈਨਸਲ ਕਰ ਦਿੱਤਾ ਇਕੱਲਾ ਔਣ ਤੇ ਨਹੀਂ ਰੁਕਿਆ ਜਿਹੜੇ ਵਸੇ ਹੋਏ ਸੀ ਲਾਲ ਬਹਾਦਰ ਸ਼ਾਸਤਰੀ ਦੇ ਟਾਈਮ ਤੋਂ 1960 ਦੇ ਦਹਾਕੇ ਤੋਂ ਕਿਸਾਨਾਂ ਨੂੰ ਆਵਾਜ਼ ਲਾਈ ਗਈ ਸੀ ਕਿ ਕੱਚ ਦੇ ਜੰਗਲਾਂ ਨੂੰ ਆਵਾਜ਼ ਕਰੋ ਤੇ ਇੱਥੇ ਆਪਣੀ ਖੇਤੀ ਕਰੋ ਚੱਲੇ ਗਏ ਵਿਚਾਰੇ ਉਹਨਾਂ ਨੇ 30-40 ਸਾਲ 50 ਸਾਲ ਕੰਮ ਕੀਤਾ ਜਦੋਂ ਜ਼ਮੀਨਾਂ ਬਣ ਗਈਆਂ ਤਾਂ ਬੀਜੇਪੀ ਦੀ ਗੁਜਰਾਤ ਗਵਰਨਮੈਂਟ ਨੇ ਉਹਨਾਂ ਦਾ ਟਾਈਟਲ ਸੀ ਉਹ ਕੈਨਸਲ ਕਰਤਾ ਹਾਈ ਕੋਰਟ ਨੇ ਬਹਾਲ ਕਰਤਾ ਗੁਜਰਾਤ ਬੀਜੇਪੀ ਦੀ ਸਰਕਾਰ ਸੁਪਰੀਮ ਕੋਰਟ ਚਲੀ ਜਾਂਦੀ ਆ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਟਾਈਟਲਸ ਕੈਨਸਲ ਕਰਦੇ ਤਾਂ ਹਜ਼ਾਰਾਂ ਸਿੱਖ ਪਰਿਵਾਰ ਪੰਜਾਬੀ ਪਰਿਵਾਰ ਗੁਜਰਾਤ ਤੋਂ ਬੇਕੇਰੇ ਹੋ ਜਾਣਗੇ ਔਰ ਤੀਸਰਾ ਮੈਂ ਕਹਿਣਾ ਚਾਹੁੰਦਾ ਕਿ ਉਸ ਨਾਨ ਪੇ ਪੰਜਾਬੀਆਂ ਦੇ ਬਿੱਲ ਤੇ ਮੈਂ ਬਿਲਕੁਲ ਕੈਨ ਆ ਸਾਹੀ ਮੇਰੀ ਪੋਲੀਟੀਕਲ ਪੋਸਟ ਡਿਫਰੈਂਸਿਸ ਵਿਦਨ ਪਾਰਟੀ ਹਾਲਾਂਕਿ ਪਾਰਟੀ ਨੂੰ ਮੈਂ ਬੈਠ ਕੇ ਅਚੀ ਤਰ੍ਹਾਂ ਸਮਝਾਉਂਗਾ ਇਹਦੇ ਚ ਕੋਈ ਟੁਕੀ ਨਹੀਂ ਬਣਦੀ ਕਿਉਂਕਿ ਜਿਹੜੀ ਪੰਜਾਬ ਦੀ origignal population 70 75 ਲੱਖ ਵਿਦੇਸ਼ਾਂ ਵਿੱਚ ਜਾ ਚੁੱਕੀ ਮਾਈਗਰੇਟ ਕਰ ਚੁੱਕੀ ਹੈ ਉਹਦੀ ਜਗ੍ਹਾ ਤੇ ਅਗਰ ਇੰਨੀ ਵੱਡੀ population ਪੰਜਾਬ ਸੈਟ ਲੋ ਜੀ ਤੇਦਾ ਵੇਰਵਾ ਹੀ ਕੋਈ ਨਹੀਂ ਕਰ ਕੌਣ ਕਿੱਥੇ ਬੈਠਾ ਕੋਈ ਵੇਰਵਾ ਨਹੀਂ ਕਰ ਅਗਰ ਲਾ ਹੋਵੇਗਾ ਜੀ ਸਾਹਿਬ ਕੀ ਹੁਣ ਪੰਜਾਬ ਦੇ ਵਿੱਚ ਛੱਤਾਂ ਪੂਰੀਆਂ ਕਰਨ ਇੰਡਸਟਰੀ ਲਾਉਣ ਜੋਬਸ ਲੈਂਡ ਔਰ ਵੋਟਰ ਬਨਨ ਪਰ ਸਾਨੂੰ ਪਤਾ ਹੋਊਗਾ ਕਿ ਫਿਰੋਜ਼ਪੁਰ ਜਿੱਨੇ ਬੈਠੇ ਨੇ ਬਠਿੰਡੇ ਜਿੱਨੇ ਬੈਠੇ ਔਰ ਜੋਬਸ ਜਿਹਨੀਆਂ ਲਈ ਸਭ ਤੋਂ ਜ਼ਿਆਦਾ ਡੇਂਜਰਸ ਇੰਪੈਕਟ ਹੋਇਆ ਜਿੰਨੀਆਂ ਭਗਵਾਨਪਤ ਮਾਨ ਕਲੇਮ ਕਰਦਾ 40-45 ਹਜ਼ਾਰ ਨੌਕਰੀਆਂ ਤੇ ਕਿਉਂਕਿ ਬਹੁਤ ਗਿਣਤੀ ਜੋਬਸ ਜਿਹੜੀਆਂ ਵਾਂ ਬਿਕੋਜ਼ देयर इज नो ਲਾ ਲਈ ਡੋਮੋਸਾਈਲ ਸਰਟੀਫਿਕੇਟ ਇਨ ਪੰਜਾਬ ਉਹ ਕੋਈ ਜ਼ਰੂਰੀ ਹੈ ਹੀ ਨਹੀਂਗਾ ਤੇ ਇਹ ਕਾਨੂੰਨ ਦੀ ਗੈਰ ਹਾਜ਼ਰੀ ਵਿੱਚ ਕੋਈ ਹਰਿਆਣੇ ਦਾ ਲੈ ਗਿਆ ਨੌਕਰੀ ਕੋਈ ਦਿੱਲੀ ਦਾ ਨੌਕਰੀ ਲੈ ਗਿਆ ਕੋਈ ਰਾਜਸਥਾਨ ਤੋਂ ਲੈ ਗਿਆ ਇਹ ਮੇਰਾ ਨੁਕਤੇ ਜਿਹੜੇ ਨੇ ਆਈ ਐਸ ਸਟੈਂਡ ਬਾਈ 올 ਦੀਸ ਔਰ ਮੈਂ ਵਿਦਾਨ ਸਮਝ ਵਿੱਚ ਚੱਕੂੰਗਾ ਪਰ ਮੈਨੂੰ ਸਮਝ ਨਹੀਂ ਆਉਂਦਾ ਕਿ ਇਤਾਂ ਦੇ ਵਾਈਟਲ ਇਸ਼ੂਸ ਦੇ ਉੱਤੇ ਚੀਫ ਮਿਨਿਸਟਰ ਕਿਉਂ ਚੁੱਪਦਾ ਗਰਾਉਂਡ ਵਾਟਰ ਡਿਪਲੀਸ਼ਨ ਮੋਸਟ ਆਫ ਪੰਜਾਬ ਗਰਾਉਂਡ ਵਾਟਰ ਹੈਜ਼ ਡਿਪਲੀਟਿਡ ਬਿਯੋਂਡ ਹੈਜ਼ ਗੋਨ ਗੋਨ ਟੂ ਅਲਾਰਮਿੰਗ ਲੈਵਲਸ 200 300 400 ਫੁੱਟ ਤੇ ਪੀਣ ਵਾਲਾ ਪਾਣੀ ਖੇਤੀ ਵਾਲਾ ਪਾਣੀ ਚਲੇਗਾ ਸਾਰੇ ਜਿਹੜੇ ਸਾਡੇ 239 ਬਲਾਕਸ ਵਿੱਚੋਂ ਮੈਜੋਰਿਟੀ ਬਲਾਕਸ ਜਿਹੜੇ ਨੇ ਡਾਰਕ ਜ਼ੋਨ ਵਿੱਚ ਨੇ ਰੈੱਡ ਜ਼ੋਨ ਵਿੱਚ ਨੇ ਪਰ ਪੰਜਾਬ ਸਰਕਾਰ ਕੋ 2 ਸਾਲਾਂ ਜੇ ਵੀ ਟਾਈਮ ਨਹੀਂ ਮਿਲਿਆ ਕਿ ਅਸੀਂ ਗਰਾਉਂਡ ਵਾਟਰ ਡਿਪਲੀਸ਼ਨ ਦੇ ਉੱਤੇ ਕਿਸ ਤਰ੍ਹਾਂ ਇਹਦਾ ਹੱਲ ਕਰਨਾ ਹੈ ਇਹਨੂੰ ਗਰਾਊਂਡ ਵਾਟਰ ਨੂੰ ਕਿੱਦਾਂ ਰੀਚਾਰਜ ਕਰਨਾ ਇਹਦੇ ਬਾਰੇ ਉਹਨਾਂ ਦੇ ਕੋਲ ਕੋਈ ਸਿਸਟਮ ਨਹੀਂ ਹੈ ਕੋਈ ਮੀਟਿੰਗ ਜਾਂ ਕੋਈ ਪਾਲਿਸੀ ਨਹੀਂ ਹੈ ਬਹੁਤ ਸਾਰੀਆਂ ਹੋਰ ਡਿਪਾਰਟਮੈਂਟਸ ਆ ਉਦੀ ਮੈਂ ਗੱਲ ਬਾਤ ਕਰੂੰਗਾ देयर इज नो এডੂਕੇਸ਼ਨ ਪਾਲਿਸੀ देयर इज नो ਐਗਰੀਕਲਚਰ ਪਾਲਿਸੀ देयर इज नो ਇੰਡਸਟਰੀਅਲ ਪਾਲਿਸੀ ਫॉर ਪੰਜਾਬ